ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar singh, ਤੁਹਾਨੂੰ ਮੈਂ ਖੇਤੀ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਭਿੰਡੀ ਦੇ ਉੱਤੇ ਜਾਣਕਾਰੀ ਦੇਣੀ ਚਾਹੁੰਦਾ। ਭਿੰਡੀ ਦੇ ਉੱਤੇ ਆਪਾਂ ਕੀ ਕਰੀਏ, ਕੀ ਇਸ ਤੇ ਬਿਮਾਰੀ ਆ। ਤੇ ਅੱਜ ਆਪਾਂ ਤਰੀਕ ਦੀ ਗੱਲ ਕਰੀਏ ਤਾਂ ਅੱਜ ਜੂਨ ਸਟਾਰਟਿੰਗ ਹੋ ਚੁੱਕੀ ਹੈ। ਭਿੰਡੀ ਦੇ ਉੱਤੇ ਆਪਾਂ ਕਿਸ ਤਰ੍ਹਾਂ ਚੈੱਕ ਕਰਨਾ, ਕੀ ਕਰਨਾ, ਤੇ ਇਸ ਬਾਰੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇ ਰਹੇ ਹਾਂ ਇਸ ਵੀਡੀਓ ਦੇ ਵਿੱਚ। ਕਿਰਪਾ ਕਰਕੇ ਤੁਸੀਂ ਪੂਰੀ ਵੀਡੀਓ ਦੇਖਿਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਵੇ। ਜਾਣਕਾਰੀ ਕੀ ਹੈ ਭਿੰਡੀ ਦੇ ਉੱਤੇ ਤਾਂ ਦੇਖਿਆ ਜਾਵੇ ਤਾਂ ਕਿਹੜੀ ਬਿਮਾਰੀ ਆਉਂਦੀ ਹੈ ਇਸ ਟਾਈਮ, ਕੀ ਕੀ ਚੀਜ਼ਾਂ ਦੇ ਆਪਾਂ ਨੂੰ ਉਪਰਾਲੇ ਕਰਨੇ ਚਾਹੀਦੇ ਨੇ, ਕਿਵੇਂ ਕਰਨੀ ਚਾਹੀਦੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੰਨਾ। ਇਹ ਜਿਹੜੀ ਭਿੰਡੀ ਹੈ ਇਹ ਫਰਵਰੀ ਦੇ ਵਿੱਚ ਬੀਜੀ ਗਈ ਆ, ਪੱਚੀ ਕਿਲੋ ਬੀਜ ਪਾ ਕੇ ਬੀਜੀ ਗਈ ਆ। ਜਿਹੜੀਆਂ ਹੁਣ ਭਿੰਡੀਆਂ ਦੀ ਬਿਜਾਈ ਹੋਊਗੀ ਉਹਨਾਂ ਦਾ ਬਹੁਤ ਘੱਟ ਬੀਜ ਪਾਇਆ ਜਾਊਗਾ। ਇਹਦੇ ਉੱਤੇ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਤੇਲੇ ਦੀ। ਤੇਲੇ ਨੂੰ ਆਪਾਂ ਨੇ ਕਿਵੇਂ ਚੈੱਕ ਕਰਨਾ? ਇਸ ਤਰ੍ਹਾਂ ਆਪਾਂ ਭਿੰਡੀ ਦਾ ਪੱਤਾ ਤੋੜ ਕੇ ਉਹਦਾ ਪੁੱਠੇ ਪਾਸੇ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਤੇਲਾ ਉਹ ਦੇਖਣਾ। ਦੇਖੋ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈ ਵੀ ਦੇ ਰਿਹਾ, ਇਹ ਹਰੇ ਰੰਗ ਦਾ ਤੇਲਾ ਹੈਗਾ। ਜੇਕਰ ਇਸ ਤਰ੍ਹਾਂ ਦਾ ਤੇਲਾ ਤਾਂ ਤੁਸੀਂ ਇਸ ਦੇ ਉੱਤੇ ਐਮੀਡਾ ਕਲੋਰੋਪਰਾਈਡ ਸਤਾਰਾਂ ਪੈਂਹਠ ਅੱਠ ਨੂੰ ਇੱਕ ਐਮ ਐਲ ਇੱਕ ਲੀਟਰ ਦੇ ਹਿਸਾਬ ਨਾਲ ਪਾ ਕੇ ਤੁਸੀਂ ਸਪਰੇਅ ਕਰ ਸਕਦੇ ਹੋ, ਜਾਂ ਤੁਸੀਂ ਕਟਾਰਾ ਜਿਵੇਂ ਥਾਇਓਮੈਕਸਮ ਪੱਚੀ ਪਰਸੈਂਟ ਹੁੰਦਾ ਉਸ ਨੂੰ ਵੀ ਆਪਾਂ ਇੱਕ ਗ੍ਰਾਮ ਇੱਕ ਲੀਟਰ ਦਾ ਪਾ ਕੇ ਸਪਰੇਅ ਕਰ ਸਕਦੇ ਹਾਂ। ਇਹਦੇ ਨਾਲ ਤੇਲਾ ਜਿਹੜਾ ਇਹ ਕੰਟਰੋਲ ਹੋ ਜਾਊਗਾ। ਕਈ ਵਾਰੀ ਕੀ ਹੁੰਦਾ, ਜਿਵੇਂ ਮੰਨ ਕੇ ਚੱਲੋ ਵੀ ਇਸ ਦੇ ਉੱਤੇ ਤੇਲਾ ਹੁੰਦਾ ਜਿਹੜਾ ਉਹ ਕਾਫੀ ਜ਼ਿਆਦਾ ਹੁੰਦਾ, ਇੱਕ ਵਾਰ ਦੇ ਵਿੱਚ ਕਈ ਵਾਰੀ ਨਹੀਂ ਮਰਦਾ, ਤਾਂ ਵਾਰੀ-ਵਾਰੀ ਸਪਰੇਅ ਕਰਨੀ ਚਾਹੀਦੀ ਹੈ। ਦੋ ਦਿਨਾਂ ਬਾਅਦ ਦੁਬਾਰੇ ਸਪਰੇਅ ਕਰ ਦੇਣੀ ਚਾਹੀਦੀ ਹੈ। ਹੋਰ ਇਸ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਸੁੰਡੀ ਦਾ ਅਟੈਕ ਵੀ ਕਾਫੀ ਆਉਂਦਾ। ਸੁੰਡੀ ਦੇ ਅਟੈਕ ਲਈ ਤੁਸੀਂ ਇਸ ਦੇ ਉੱਤੇ ਐਮਾਮੈਂਟਿਨ ਬੈਂਜੋਏਟ ਜਿਹੜੀ ਪੰਜ ਪਰਸੈਂਟ ਹੁੰਦੀ ਆ ਉਸ ਦੀ ਸਪਰੇਅ ਕਰ ਸਕਦੇ ਹੋ। ਉਹ ਵੀ ਤੁਸੀਂ ਲਗਭਗ ਇੱਕ ਗ੍ਰਾਮ ਇੱਕ ਲੀਟਰ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰੀਏ ਤਾਂ ਤੁਸੀਂ ਇੱਕ ਪੁਆਇੰਟ ਨੌਂ ਹੁੰਦੀ ਆ, ਉਹ ਵੀ ਆਪਾਂ ਕਰ ਸਕਦੇ ਆ। ਕੋਰਾਜਨ ਆ ਗਈ ਦਸ ਐਮ ਐਲ ਪਾ ਟੈਂਕੀ ਦੀ ਪਾ ਕੇ ਵੀ ਆਪਾਂ ਸਪਰੇਅ ਕਰ ਸਕਦੇ ਆ। ਤੇ ਉਸ ਤੋਂ ਬਾਅਦ ਜੇਕਰ ਫੇਰ ਵੀ ਆਪਣੇ ਕਈ ਵਾਰੀ ਇੱਕ ਅੰਡੋਕਸਾ ਪਲੱਸ ਨੋਵਾਕਰਾਨ ਆਉਂਦੀ ਆ, ਉਹਦਾ ਵੀ ਵਧੀਆ ਰਿਜ਼ਲਟ ਆ ਸੁੰਡੀ ਦੇ ਉੱਤੇ। ਇਹ ਦਵਾਈਆਂ ਤੁਸੀਂ ਮਾਰਕੀਟ ਦੇ ਵਿੱਚੋਂ ਲੈ ਸਕਦੇ ਹੋ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ। ਜਿਹੜੀ ਦਵਾਈ ਤੁਹਾਨੂੰ ਮਿਲਦੀ ਹੈ ਤੁਹਾਡੀ ਮਾਰਕੀਟ ਦੇ ਵਿੱਚੋਂ ਤੁਸੀਂ ਉਹ ਲੈ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰੀਏ ਇਹਦੇ ਉੱਤੇ ਫੰਗਸ ਦੀ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਜੇਕਰ ਤੁਸੀਂ ਕਰਨੀ ਵੀ ਹੈ ਤਾਂ ਕਿਸੇ ਦਵਾਈ ਦੇ ਵਿੱਚ ਮਿਲਾ ਕੇ ਤੁਸੀਂ ਐਂਟਰਾਕੋਲ ਆ ਜਿਹੜਾ ਉਸ ਨੂੰ ਤੁਸੀਂ ਪੰਜਾਹ ਗ੍ਰਾਮ ਪਰ ਟੈਂਕੀ ਦੇ ਹਿਸਾਬ ਨਾਲ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰੀਏ ਤਾਂ ਇਹਦੇ ਉੱਤੇ ਆਪਾਂ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹਾਂ, ਬਵੰਜਾ ਜ਼ੀਰੋ ਚੌਂਤੀ ਦੀ। ਸੌ ਲੀਟਰ ਪਾਣੀ ਦੇ ਹਿਸਾਬ ਨਾਲ ਸੌ ਲੀਟਰ ਦੇ ਵਿੱਚ ਇੱਕ ਕਿਲੋ ਪਾ ਕੇ ਆਪਾਂ ਉਸ ਦੀ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਇਸ ਦੇ ਉੱਤੇ ਅਮੀਨੋ ਐਸਿਡ ਵੀ ਕਰ ਸਕਦੇ ਹਾਂ, ਸੀਵੀਡ ਵੀ ਕਰ ਸਕਦੇ ਹਾਂ, ਮਿਕਸ ਮੈਕਰੋਨਿਊਟ੍ਰੀਐਂਟ ਆਉਂਦੇ ਨੇ ਉਹਨਾਂ ਦੀ ਸਪਰੇਅ ਵੀ ਕਰ ਸਕਦੇ ਹਾਂ, ਕਿਉਂਕਿ ਇਸ ਨੂੰ ਤੱਤਾਂ ਦੀ ਕਾਫੀ ਲੋੜ ਹੁੰਦੀ ਹੈ, ਕਿਉਂਕਿ ਝਾੜ ਆਪਾਂ ਇਸ ਤੋਂ ਤੋੜਦੇ ਰਹਿੰਦੇ ਹਾਂ ਭਿੰਡੀ ਵਗੈਰਾ ਤੇ ਇਹਦੇ ਉੱਤੇ ਸਪਰੇਅ ਕਰਦੇ ਨਹੀਂ। ਤੇ ਬਾਕੀ ਇਸ ਦੇ ਉੱਤੇ ਆਪਾਂ ਈ ਡੀ ਟੀ ਏ ਜ਼ਿੰਕ ਆਉਂਦਾ ਗਾ, ਜ਼ਿੰਕ ਨੂੰ ਵੀ ਆਪਾਂ ਡੇਢ ਸੌ ਗ੍ਰਾਮ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਗੱਲ ਕਰੀਏ ਕੈਲਸ਼ੀਅਮ ਦੀ ਵੀ ਆਪਾਂ ਸਪਰੇਅ ਕਰਨੀ ਹੈ ਇਸ ਦੇ ਉੱਤੇ, ਤਾਂ ਕਿ ਆਪਣਾ ਫਰੂਟ ਆ ਜਿਹੜਾ ਫਰੂਟ ਦੀ ਕੁਆਲਿਟੀ ਵਧੀਆ ਹੋਵੇ। ਜੇਕਰ ਆਪਾਂ ਸੌ ਲੀਟਰ ਪਾਣੀ ਲਾਉਂਦੇ ਹਾਂ ਤਾਂ ਸੱਤਰ ਗ੍ਰਾਮ ਇਸ ਦੇ ਵਿੱਚ ਆਪਾਂ ਜਿਹੜਾ ਸੱਤਰ ਗ੍ਰਾਮ ਬੋਰਨ ਪਾ ਸਕਦੇ ਹਾਂ ਤੇ ਕੈਲਸ਼ੀਅਮ ਜੇ ਚਲੇਟਡ ਫਾਰਮ ਦੇ ਵਿੱਚ ਤੁਹਾਨੂੰ ਮਿਲ ਜੇ ਤਾਂ ਉਸ ਨੂੰ ਆਪਾਂ ਸੌ ਗ੍ਰਾਮ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤੇ ਖਾਦ ਖੁਰਾਕ ਦੀ, ਤਾਂ ਇਸ ਨੂੰ ਜੇਕਰ ਲਾਈ ਨੂੰ ਜਿਵੇਂ ਮੰਨ ਲਓ ਵੀ ਇਹ ਫਰਵਰੀ ਦੀ ਬਿਜਾਈ ਹੋਈ ਹੋਈ ਆ, ਤਾਂ ਤੁਸੀਂ ਅੱਗੇ ਹਜੇ ਚਲਾਉਣੀ ਆ, ਮੰਨ ਲਓ ਵੀ ਝੋਨਾ ਲਾਉਣ ਦੀ ਤੁਹਾਡੀ ਕੋਈ ਤਿਆਰੀ ਨਹੀਂ, ਤਾਂ ਤੁਸੀਂ ਇਸ ਨੂੰ ਥੋੜਾ ਡੀਏਪੀ ਵੀ ਦੇ ਸਕਦੇ ਹੋ। ਡੀਏਪੀ ਦੇਣ ਦਾ ਕੀ ਤਰੀਕਾ ਗਾ? ਡੀਏਪੀ ਤੁਸੀਂ ਵੀਹ ਕਿਲੋ ਲੈ ਕੇ ਇੱਕ ਏਕੜ ਦੇ ਵਿੱਚ ਆਪਾਂ ਨੇ ਵੀਹ ਕਿਲੋ ਡੀਏਪੀ ਦੇਣਾ। ਡੀ ਵੀਹ ਕਿਲੋ ਡੀਏਪੀ ਨੂੰ ਲੈ ਕੇ ਚੰਗੀ ਤਰ੍ਹਾਂ ਇੱਕ ਦਿਨ ਪਹਿਲਾਂ ਆਪਾਂ ਕਿਸੇ ਪਲਾਸਟਿਕ ਦੇ ਡਰਮ ਵਿੱਚ ਘੋਲ ਲਓ। ਘੋਲਣ ਤੋਂ ਬਾਅਦ ਦੂਸਰੇ ਦਿਨ ਉਸ ਨੂੰ ਆਪਾਂ ਨੇ ਉਹਦੇ ਇੱਕ ਟੂਟੀ ਫਿੱਟ ਕਰ ਲਓ। ਟੂਟੀ ਦੇ ਵਿੱਚੋਂ ਥੋੜਾ ਥੋੜਾ ਛੱਡ ਦੇਣਾ, ਜਾਣੀ ਸਾਰੇ ਏਕੜ ਦੇ ਵਿੱਚ ਮਾਤਰਾ ਬਰਾਬਰ ਆ ਜਾਵੇ। ਉਹ ਤੁਸੀਂ ਆਪਣੇ ਐਸਟੀਮੇਟ ਲਾ ਕੇ ਆਪਣੇ ਹਿਸਾਬ ਨਾਲ ਤੁਸੀਂ ਨੇ ਦੇ ਦੇਣਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਇਸ ਦੇ ਉੱਤੇ ਜ਼ਿਆਦਾ ਅਟੈਕ ਚਿੱਟੇ ਮੱਸਰ ਤੇ ਤੇਲੇ ਦਾ ਹੀ ਜ਼ਿਆਦਾ ਆਉਂਦਾ ਜਾਂ ਸੁੰਡੀ ਦਾ ਆਉਂਦਾ, ਸੁੰਡੀ ਦਾ ਵੀ ਘੱਟ ਹੀ ਆਉਂਦਾ। ਬਾਕੀ ਸਭ ਤੋਂ ਵੱਡੀ ਗੱਲ ਇੱਕ ਇਹ ਆ, ਇਹਦੇ ਉੱਤੇ ਧਿਆਨ ਰੱਖਣ ਦੀ ਸਭ ਤੋਂ ਵੱਡੀ ਗੱਲ ਕੀ ਹੈ, ਜਿਵੇਂ ਕਿ ਤੁਹਾਡੇ ਤੋਂ ਲੁਕੀਆਂ ਰਹਿ ਜਾਂਦੀਆਂ ਨੇ ਕਈ ਵਾਰੀ ਭਿੰਡੀਆਂ, ਉਹ ਪੱਕ ਜਾਂਦੀਆਂ ਨੇ, ਉੱਤੇ ਲੱਗੀਆਂ ਰਹਿੰਦੀਆਂ ਨੇ, ਉਹ ਬੂਟੇ ਤੋਂ ਹਮੇਸ਼ਾ ਤੋੜ ਕੇ ਡੇਗ ਦੇਣੀਆਂ ਚਾਹੀਦੀਆਂ ਨੇ। ਇਹ ਨਾ ਕਦੇ ਵੀ ਸੋਚੋ ਵੀ ਆਪਣਾ ਲੇਬਰ ਦਾ ਇਸ ਦੇ ਉੱਤੇ ਫਾਲਤੂ ਦਾ ਖਰਚਾ ਪੈਂਦਾ। ਜਿਹੜੀਆਂ ਇਸ ਤਰ੍ਹਾਂ ਭਿੰਡੀਆਂ ਨੇ ਇਹਨਾਂ ਨੂੰ ਤੋੜ ਕੇ ਡੇਗ ਦੇਣਾ ਚਾਹੀਦਾ, ਕਿਉਂਕਿ ਇਹ ਬੂਟੇ ਦੀ ਜਾਨ ਲੈ ਲੈਂਦੀਆਂ ਨੇ। ਉਸ ਤੋਂ ਬਾਅਦ ਬਾਕੀ ਤੁਹਾਨੂੰ ਸਾਰੇ ਕਾਸੇ ਦੀ ਜਾਣਕਾਰੀ ਹੈਗੀ ਉਹ ਆ। ਜੇਕਰ ਕਿਸੇ ਪ੍ਰਕਾਰ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਾਲ ਵੀ ਕਰ ਸਕਦੇ ਹੋ ਜਾਂ ਕਮੈਂਟਾਂ ਦੇ ਵਿੱਚ ਵੀ ਪੁੱਛ ਸਕਦੇ ਹੋ। ਮੈਂ ਤੁਹਾਨੂੰ ਜਿੱਥੇ ਤੱਕ ਦੀ ਜਾਣਕਾਰੀ ਹੈ ਤਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੂੰਗਾ।
ਉਸ ਤੋਂ ਬਾਅਦ ਜਾਂ ਆਪਾਂ ਇਸ ਦੇ ਜਿਵੇਂ ਟੂਸਾ ਗਾ, ਮੰਨ ਲਓ ਇਹ ਟੂਸਾ ਗਾ, ਕੋਮਲ ਪੱਤੇ ਨੇ, ਤਾਂ ਇਹਨਾਂ ਦੇ ਵਿੱਚ ਵੀ ਆਪਾਂ ਦੇਖ ਸਕਦੇ ਹਾਂ ਇਹਦੇ ਵਿੱਚ ਕੀ ਹੈ ਨਾ, ਥ੍ਰਿਪ ਦਾ ਅਟੈਕ ਕਾਫੀ ਆ ਜਾਂਦਾ। ਤਾਂ ਥ੍ਰਿਪ ਦੇ ਅਟੈਕ ਲਈ ਆਪਾਂ ਮੈਲਾਥੀਨ ਦੀ ਵੀ ਸਪਰੇਅ ਇਸ ਦੇ ਉੱਤੇ ਕਰ ਸਕਦੇ ਹਾਂ। ਆਪਾਂ ਤੁਸੀਂ ਮੰਨ ਕੇ ਚੱਲੋ ਵੀ ਅੱਠ ਦਸ ਦਿਨਾਂ ਬਾਅਦ ਇਸ ਦੇ ਉੱਤੇ ਪੰਜਾਹ ਸੱਠ ਐਮ ਐਲ ਮੈਲਾਥੀਨ ਪਾ ਟੈਂਕੀ ਦੀ ਪਾ ਕੇ ਸਪਰੇਅ ਕਰ ਦਈਏ ਤਾਂ ਉਸ ਦੇ ਨਾਲ ਵੀ ਵਧੀਆ ਕੰਟਰੋਲ ਹੋ ਜਾਂਦਾ। ਤੇ ਬਾਕੀ ਕੀ ਆ, ਤੁਹਾਨੂੰ ਤੁਹਾਡੀ ਫਸਲ ਦੇਖ ਕੇ ਪਤਾ ਲੱਗ ਜੂਗਾ ਵੀ ਆਪਣੀ ਫਸਲ ਦੇ ਕੀ ਹਾਲਾਤ ਨੇ। ਜੇਕਰ ਹਾਲਾਤ ਵਧੀਆ ਨੇ ਤਾਂ ਇਸ ਦੇ ਉੱਤੇ ਕਿਸੇ ਚੀਜ਼ ਦਾ ਅਟੈਕ ਨਹੀਂ, ਜੇਕਰ ਹਾਲਾਤ ਮਾੜੇ ਨੇ ਤਾਂ ਅਟੈਕ ਆਇਆ ਹੋਇਆ। ਤੁਸੀਂ ਪੱਤਾ ਤੋੜੋ, ਪੱਤੇ ਦੇ ਪੁੱਠੇ ਪਾਸੇ ਦੇਖੋ ਵੀ ਕੀ ਬਿਮਾਰੀ ਹੈ, ਕਿਵੇਂ ਆ। ਤੁਸੀਂ ਆਪਣੇ ਆਪ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਬਿਮਾਰੀ ਹੈ ਇਸ ਦੇ ਉੱਤੇ, ਤੇ ਫਿਰ ਤੁਹਾਡੀ ਫਸਲ ਤੇ ਤੁਸੀਂ ਜੋ ਵੀ ਚੀਜ਼ ਦੀ ਲੋੜ ਆ ਤਾਂ ਉਸ ਦੀ ਸਪਰੇਅ ਕਰਕੇ ਆਪਣੀਆਂ ਭਿੰਡੀਆਂ ਤੋਂ ਚੰਗੀ ਇਨਕਮ ਕਰ ਸਕਦੇ ਹੋ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ।